Tegbir Singh ਨੇ ਸਰ ਕੀਤੀ ਰੂਸ ਦੀ ਮਾਊਂਟ ਐਲਬਰਸ ਚੋਟੀ, ਛੇ ਸਾਲ ਨੌਂ ਮਹੀਨੇ ਦੀ ਉਮਰ 'ਚ ਬਣਾਇਆ ਵਰਲਡ ਰਿਕਾਰਡ, ਚੋਟੀ ਤੇ ਲਹਿਰਾਇਆ ਖਾਲਸਾਈ ਨਿਸ਼ਾਨ ਸਾਹਿਬ। ਰੋਪੜ ਦੇ ਸਿੱਖ ਬੱਚੇ Tegbir Singh ਨੇ ਮਹਿਜ ਪੌਣੇ ਸੱਤ ਸਾਲ ਦੀ ਉਮਰ 'ਚ ਰੂਸ ਦੀ ਮਾਊਂਟ ਐਲਬਰਸ, ਜੋ ਕਿ ਯੂਰਪ ਦੀ ਸਭ ਤੋਂ ਉੱਚੀ ਚੋਟੀ ਹੈ, ਉਸ ਨੂੰ ਸਰ ਕਰਕੇ ਵਰਲਡ ਰਿਕਾਰਡ ਬਣਾਇਆ। ਇਹ ਚੋਟੀ ਅਠਾਰਾਂ ਹਜ਼ਾਰ ਪੰਜ ਸੌ ਦਸ ਫੁੱਟ, ਮਤਲਬ ਕਿ ਛਪੰਜਾ ਸੌ ਬਤਾਲੀ ਮੀਟਰ ਦੀ ਉਚਾਈ ਤੇ ਹੈ। ਤੇਗਬੀਰ ਨੇ ਇਸ ਨੂੰ ਮਹਿਜ ਇੱਕ ਹਫ਼ਤੇ 'ਚ ਸਰ ਕੀਤਾ ਹੈ। Tegbir Singh ਨੇ ਵੀਹ ਜੂਨ ਨੂੰ ਮਾਊਂਟ ਐਲਬਰਸ ਤੱਕ ਟਰੈਕ ਸ਼ੁਰੂ ਕੀਤਾ ਹੈ ਤੇ ਅਠਾਈ ਜੂਨ ਵੀਹ ਸੌ ਪੱਚੀ ਨੂੰ ਪਹਾੜ ਦੇ ਸਭ ਤੋਂ ਉੱਚੇ ਬਿੰਦੂ ਐਲਬਰਸ ਚੋਟੀ ਦੇ ਉੱਤੇ ਪਹੁੰਚ ਕੇ ਨਿਸ਼ਾਨ ਸਾਹਿਬ ਝੁਲਾਇਆ। ਮਾਈਨਸ ਦਸ ਡਿਗਰੀ ਸੈਲਸੀਅਸ ਤਾਪਮਾਨ, ਘੱਟ ਆਕਸੀਜਨ ਤੇ ਉਚਾਈ ਨਾਲ ਜੁੜੀਆਂ ਸਮੱਸਿਆਵਾਂ ਨਾਲ ਨਜਿੱਠਦੇ ਹੋਏ ਇਸ ਸ਼ੇਰਦਿਲ ਬੱਚੇ ਨੇ ਇਸ ਚੋਟੀ ਨੂੰ ਸਰ ਕਰਕੇ ਸਿੱਖਾਂ ਤੇ ਪੰਜਾਬੀਆਂ ਦਾ ਮਾਣ ਵਧਾਇਆ ਹੈ। ਇਸ ਸ਼ਾਨਦਾਰ ਪ੍ਰਾਪਤੀ ਲਈ ਉਸ ਨੂੰ ਰੂਸ ਦੀ ਸੰਬੰਧਿਤ ਸੰਸਥਾ ਵੱਲੋਂ ਮਾਊਂਟੇਨ ਕਲਾਈਮਿੰਗ ਸਰਟੀਫਿਕੇਟ ਤੇ ਮੈਡਲ ਨਾਲ ਸਨਮਾਨਿਤ ਵੀ ਕੀਤਾ ਗਿਆ ਹੈ। ਤੇਗਬੀਰ ਅਗਸਤ ਵੀਹ ਸੌ ਚੌਵੀ ਵਿੱਚ ਮਾਊਂਟ ਕਿਲੀਮੰਜਾਰੋ, ਅਫਰੀਕੀ ਮਹਾਦੀਪ ਦੀ ਸਭ ਤੋਂ ਉੱਚੀ ਚੋਟੀ ਨੂੰ ਸਰ ਕਰਨ ਵਾਲਾ ਸਭ ਤੋਂ ਘੱਟ ਉਮਰ ਦਾ ਏਸ਼ੀਆਈ ਬਣ ਗਿਆ ਸੀ ਅਤੇ ਉਸ ਦਾ ਨਾਮ ਏਸ਼ੀਆ ਬੁੱਕ ਆਫ ਰਿਕਾਰਡ ਅਤੇ ਇੰਡੀਆ ਬੁੱਕ ਆਫ ਰਿਕਾਰਡ ਵਿੱਚ ਸ਼ਾਮਲ ਹੈ। ਤੁਹਾਨੂੰ ਦੱਸ ਦਈਏ ਕਿ Tegbir Singh Ropar ਦੇ ਵਿੱਚ ਸ਼ਿਵਾਲਿਕ ਪਬਲਿਕ ਸਕੂਲ 'ਚ ਦੂਸਰੀ ਜਮਾਤ ਦਾ ਵਿਦਿਆਰਥੀ ਹੈ। Tegbir Singh ਨੇ ਵਾਗਾ ਕੁਸ਼ਗਰਾ ਮਹਾਰਾਸ਼ਟਰ ਦੇ ਵਿਸ਼ਵ ਰਿਕਾਰਡ ਨੂੰ ਵੀ ਪਛਾੜ ਦਿੱਤਾ ਹੈ, ਜੋ ਕਿ ਉਸਨੇ ਪਿਛਲੇ ਸੱਤ ਸਾਲ ਅਤੇ ਤਿੰਨ ਮਹੀਨੇ ਦੀ ਉਮਰ ਵਿੱਚ ਕਾਇਮ ਕੀਤਾ ਸੀ। ਜਾਣਕਾਰੀ ਮੁਤਾਬਕ Tegbir Singh ਇੱਕ ਜੁਲਾਈ ਵੀਹ ਸੌ ਪੱਚੀ ਨੂੰ ਵਾਪਸ ਭਾਰਤ ਪਹੁੰਚੇਗਾ, ਜਿੱਥੇ ਉਸ ਦਾ ਭਰਵਾਂ ਸਵਾਗਤ ਕੀਤਾ ਜਾਵੇਗਾ। Bureau report, Darshan T V. Ropar ਦੇ ਸਿੱਖ ਬੱਚੇ Tegbir Singh ਨੇ ਮਹਿਜ ਪੌਣੇ ਸੱਤ ਸਾਲ ਦੀ ਉਮਰ 'ਚ ਰੂਸ ਦੀ ਮਾਊਂਟ ਐਲਬਰਸ, ਜੋ ਕਿ ਯੂਰਪ ਦੀ ਸਭ ਤੋਂ ਉੱਚੀ ਚੋਟੀ ਹੈ, ਉਸ ਨੂੰ ਸਰ ਕਰਕੇ ਵਰਲਡ ਰਿਕਾਰਡ ਬਣਾਇਆ। ਇਹ ਚੋਟੀ ਅਠਾਰਾਂ ਹਜ਼ਾਰ ਪੰਜ ਸੌ ਦਸ ਫੁੱਟ, ਮਤਲਬ ਕਿ ਛਪੰਜਾ ਸੌ ਬਤਾਲੀ ਮੀਟਰ ਦੀ ਉਚਾਈ ਤੇ ਹੈ। ਤੇਗਬੀਰ ਨੇ ਇਸ ਨੂੰ ਮਹਿਜ ਇੱਕ ਹਫ਼ਤੇ 'ਚ ਸਰ ਕੀਤਾ ਹੈ। Tegbir Singh ਨੇ ਵੀਹ ਜੂਨ ਨੂੰ ਮਾਊਂਟ ਐਲਬਰਸ ਤੱਕ ਟਰੈਕ ਸ਼ੁਰੂ ਕੀਤਾ ਹੈ ਤੇ ਅਠਾਈ ਜੂਨ ਵੀਹ ਸੌ ਪੱਚੀ ਨੂੰ ਪਹਾੜ ਦੇ ਸਭ ਤੋਂ ਉੱਚੇ ਬਿੰਦੂ ਐਲਬਰਸ ਚੋਟੀ ਦੇ ਉੱਤੇ ਪਹੁੰਚ ਕੇ ਨਿਸ਼ਾਨ ਸਾਹਿਬ ਝੁਲਾਇਆ। ਮਾਈਨਸ ਦਸ ਡਿਗਰੀ ਸੈਲਸੀਅਸ ਤਾਪਮਾਨ, ਘੱਟ ਆਕਸੀਜਨ ਤੇ ਉਚਾਈ ਨਾਲ ਜੁੜੀਆਂ ਸਮੱਸਿਆਵਾਂ ਨਾਲ ਨਜਿੱਠਦੇ ਹੋਏ ਇਸ ਸ਼ੇਰਦਿਲ ਬੱਚੇ ਨੇ ਇਸ ਚੋਟੀ ਨੂੰ ਸਰ ਕਰਕੇ ਸਿੱਖਾਂ ਤੇ ਪੰਜਾਬੀਆਂ ਦਾ ਮਾਣ ਵਧਾਇਆ ਹੈ। ਇਸ ਸ਼ਾਨਦਾਰ ਪ੍ਰਾਪਤੀ ਲਈ ਉਸ ਨੂੰ ਰੂਸ ਦੀ ਸੰਬੰਧਿਤ ਸੰਸਥਾ ਵੱਲੋਂ ਮਾਊਂਟੇਨ ਕਲਾਈਮਿੰਗ ਸਰਟੀਫਿਕੇਟ ਤੇ ਮੈਡਲ ਨਾਲ ਸਨਮਾਨਿਤ ਵੀ ਕੀਤਾ ਗਿਆ ਹੈ। ਤੇਗਬੀਰ ਅਗਸਤ ਵੀਹ ਸੌ ਚੌਵੀ ਵਿੱਚ ਮਾਊਂਟ ਕਿਲੀਮੰਜਾਰੋ, ਅਫਰੀਕੀ ਮਹਾਦੀਪ ਦੀ ਸਭ ਤੋਂ ਉੱਚੀ ਚੋਟੀ ਨੂੰ ਸਰ ਕਰਨ ਵਾਲਾ ਸਭ ਤੋਂ ਘੱਟ ਉਮਰ ਦਾ ਏਸ਼ੀਆਈ ਬਣ ਗਿਆ ਸੀ ਅਤੇ ਉਸ ਦਾ ਨਾਮ ਏਸ਼ੀਆ ਬੁੱਕ ਆਫ ਰਿਕਾਰਡ ਅਤੇ ਇੰਡੀਆ ਬੁੱਕ ਆਫ ਰਿਕਾਰਡ ਵਿੱਚ ਸ਼ਾਮਲ ਹੈ। ਤੁਹਾਨੂੰ ਦੱਸ ਦਈਏ ਕਿ Tegbir Singh ਰੋਪੜ ਦੇ ਵਿੱਚ ਸ਼ਿਵਾਲਿਕ ਪਬਲਿਕ ਸਕੂਲ 'ਚ ਦੂਸਰੀ ਜਮਾਤ ਦਾ ਵਿਦਿਆਰਥੀ ਹੈ। Tegbir Singh ਨੇ ਵਾਗਾ ਕੁਸ਼ਗਰਾ ਮਹਾਰਾਸ਼ਟਰ ਦੇ ਵਿਸ਼ਵ ਰਿਕਾਰਡ ਨੂੰ ਵੀ ਪਛਾੜ ਦਿੱਤਾ ਹੈ, ਜੋ ਕਿ ਉਸਨੇ ਪਿਛਲੇ ਸੱਤ ਸਾਲ ਅਤੇ ਤਿੰਨ ਮਹੀਨੇ ਦੀ ਉਮਰ ਵਿੱਚ ਕਾਇਮ ਕੀਤਾ ਸੀ। ਜਾਣਕਾਰੀ ਮੁਤਾਬਕ Tegbir Singh ਇੱਕ ਜੁਲਾਈ ਵੀਹ ਸੌ ਪੱਚੀ ਨੂੰ ਵਾਪਸ ਭਾਰਤ ਪਹੁੰਚੇਗਾ, ਜਿੱਥੇ ਉਸ ਦਾ ਭਰਵਾਂ ਸਵਾਗਤ ਕੀਤਾ ਜਾਵੇਗਾ। Bureau report, Darshan T V.